ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਤੇ ਅੱਜ ਬਾਰਾਂ ਜੂਨ, ਤੁਹਾਨੂੰ ਬਾਗ ਦਾ ਦਿਖਾ ਦਈਏ ਵੀ ਕੀ ਸਟੇਟਸ ਹੈਗਾ ਆ। ਤੇ ਫਰੂਟ ਜਿਵੇਂ ਬਾਰਿਸ਼ਾਂ ਤੇ ਪਿੱਛੇ ਜੇ ਬਹੁਤ ਹਨੇਰੀ ਚੱਲੀ ਸੀਗੀ, ਉਹਦੇ ਕਰਕੇ ਕਾਫੀ ਜ਼ਿਆਦਾ ਫਰੂਟ ਮੇਰਾ ਡਿੱਗ ਗਿਆ ਸੀ। ਪਰ ਫਿਰ ਵੀ ਹੁਣ ਜਦੋਂ ਤਕਰੀਬਨ ਬਣ ਚੁੱਕਿਆ ਫਰੂਟ, ਤਾਂ ਫਿਰ ਵੀ ਰਿਜ਼ਲਟ ਠੀਕ ਨੇ, ਵਧੀਆ ਨਿੰਬੂ ਆਇਆ ਹੋਇਆ। ਹੁਣ ਜਿਹੜਾ ਉੱਤੇ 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 ਥੋੜ੍ਹਾ ਜਿਹਾ ਹਾਲ ਗਰਮੀ ਕਰਕੇ ਬਹੁਤ ਬੁਰੇ ਨੇ, ਪਰ ਤੁਸੀਂ ਦੇਖ ਸਕਦੇ ਹੋ ਤਕਰੀਬਨ ਇੱਕ ਮਹੀਨਾ ਹੋਰ ਹੈ, ਇੱਕ ਮਹੀਨੇ ਦੇ ਵਿੱਚ ਵਿੱਚ ਇਹਨੇ ਵਧੀਆ ਜਿਹੜਾ ਆ ਹਾਰਵੈਸਟ ਕਰਨ ਜੋਗਾ ਹੋ ਜਾਣਾ ਆ। ਫਰੂਟ ਇਸ ਵਾਰ ਕਾਫੀ ਠੀਕ ਰਿਹਾ। ਪਿਛਲੇ ਸਾਲ ਕੀ ਸੀ, ਇਹ ਇਸ ਇਹ ਜਿਹੜਾ ਖੇਤ ਇਹਦੇ ਵਿੱਚ ਮੈਨੂੰ ਕਾਫੀ ਜ਼ਿਆਦਾ ਮਤਲਬ ਜਿਹੜਾ ਬਾਰਿਸ਼ਾਂ ਕਰਕੇ, ਮੀਂਹ ਕਰਕੇ, ਹਨੇਰੀ ਕਰਕੇ ਮੇਰਾ ਫਰੂਟ ਬਹੁਤ ਝੜ ਗਿਆ ਸੀਗਾ। ਪਰ ਇਸ ਵਾਰ ਬਹੁਤ ਵਧੀਆ ਰਿਜ਼ਲਟ ਆ, ਟੱਚਵੁੱਡ ਬਾਬੇ ਦੀ ਮਿਹਰ ਨਾਲ ਚੰਗਾ ਫਰੂਟ ਤੁਸੀਂ ਦੇਖ ਸਕਦੇ ਹੋ। ਸਾਈਜ਼ ਮਤਲਬ ਠੀਕ ਆ। ਜਿਵੇਂ ਹੁਣ ਜੂਨ ਦਾ ਮਹੀਨਾ ਆਪਾਂ ਗੱਲ ਕਰੀਏ ਤਾਂ ਜੁਲਾਈ ਦੇ ਵਿੱਚ ਇਹਨੂੰ ਆਪਾਂ ਹਾਰਵੈਸਟ ਕਰ ਸਕਦੇ ਹਾਂ ਨਿੰਬੂ ਨੂੰ, ਤਾਂ ਰੇਟ ਜਿਹੜਾ ਆ ਉਹ ਵਧੀਆ ਮਿਲ ਜਾਂਦਾ। ਦੇਖ ਸਕਦੇ ਹੋ ਵਧੀਆ lemon ਲੱਗਿਆ ਹੋਇਆ। ਤੇ ਹੁਣ ਇਹਦੇ ਵਿੱਚ ਜਿਹੜਾ ਆਪਾਂ ਡਾਈ ਪਾ ਰਹੇ ਹਾਂ, ਇਹ ਪਰਲੇ ਖੇਤ 'ਚ ਪਿਛਲੇ ਵਾਰ ਅਸੀਂ ਪਾ ਕੇ ਦੇਖਿਆ ਸੀਗਾ ਗੋਹੇ ਦੀ ਖਾਦ, ਮਤਲਬ ਰੂੜੀ, ਤੇ ਇੱਧਰ ਡਾਈ ਪਾਇਆ ਸੀਗਾ। ਸੋ ਮੈਨੂੰ ਤਾਂ ਰੂੜੀ ਨਾਲੋਂ ਡਾਈ ਦਾ ਜਿਹੜਾ ਰਿਜ਼ਲਟ ਆ ਉਹ ਸਹੀ ਲੱਗਿਆ, ਕਿਉਂਕਿ ਰੂੜੀ 'ਚ ਮਿਹਨਤ ਬਹੁਤ ਆਉਂਦੀ ਹੈ ਕਿ ਢੇਰ ਨਹੀਂ ਸਹੀ, ਲਿਫਾਫੇ ਲਫੂਫੇ ਹੋਰ ਲਟਰਮ ਪਟਰਮ ਬਹੁਤ ਜ਼ਿਆਦਾ ਮਤਲਬ ਕੱਢਣਾ ਪੈਂਦਾ ਆ, ਮਿਹਨਤ ਬਹੁਤ ਆ। ਤੇ ਇਹਦੇ ਨਾਲੋਂ ਡਾਈ ਉਹ ਠੀਕ ਆ, ਰਿਜ਼ਲਟ ਵੀ ਵਧੀਆ, ਕੋਈ ਰਿਜ਼ਲਟ ਇਹ ਨਹੀਂ ਹੈਗਾ ਵੀ ਮਾੜਾ ਰਿਜ਼ਲਟ ਆ, ਬਹੁਤ ਵਧੀਆ ਰਿਜ਼ਲਟ ਆ। ਅੱਧਾ ਅੱਧਾ ਕਿੱਲੋ ਡਾਇਆ ਤੁਸੀਂ ਚਾਰ ਕੁ ਮਹੀਨੇ ਬਾਅਦ ਪਾ ਦਿਓ, ਠੀਕ ਹੈ। ਬਾਕੀ ਤਾਂ ਦੇਖੋ ਬੂਟੇ ਦੀ ਲੋੜ ਮੁਤਾਬਕ ਆਪਾਂ ਜਿਹੜਾ ਆ ਉਹ ਕਹਿ ਸਕਦੇ ਹੁੰਦੇ ਆ। ਵਧੀਆ ਝਾੜ ਆ, ਤੁਸੀਂ ਦੇਖ ਸਕਦੇ ਹੋ। ਕਿਉਂਕਿ ਗਰਮੀਆਂ ਦੇ ਵਿੱਚ ਕੀ ਰੇਟ ਜਿਹੜਾ ਨਿੰਬੂ ਦਾ ਆਪਾਂ ਨੂੰ ਸਹੀ ਮਿਲ ਜਾਂਦਾ, ਸੱਤਰ ਤੋਂ ਅੱਸੀ ਰੁਪਏ ਦੇ ਕਰੀਬ, ਸੌ ਰੁਪਏ ਦੇ ਕਰੀਬ ਵੀ ਜੇ ਤੁਸੀਂ ਮਤਲਬ ਨੋਰਮਲ ਬਾਹਰ ਵੇਚਦੇ ਹੋ ਮੰਡੀ ਤੋਂ ਤਾਂ ਤੁਹਾਨੂੰ ਮਿਲ ਜਾਂਦਾ। ਹੁਣ ਕੁਝ ਕੁ ਬੂਟੇ ਨੇ ਜਿਹੜੇ ਉਹ ਖਰਾਬ ਹੋ ਗਏ ਨੇ। ਹਾਂ ਬੂਟਾ ਮੇਰਾ ਲਗਭਗ, ਕਿਉਂਕਿ ਡਰਿਪ ਕਰਕੇ ਪਾਣੀ ਕਿਸੇ ਨੂੰ ਲੱਗਦਾ ਸਹੀ, ਕਿਸੇ ਨੂੰ ਨਹੀਂ ਸਹੀ ਲੱਗਦਾ, ਉਹ ਕਾਫੀ ਜ਼ਿਆਦਾ ਦਿੱਕਤ ਜਿਹੜੀ ਪਰੇਸ਼ਾਨੀ ਆ। ਗਰਮੀ ਨੇ ਪੂਰੀ ਵੱਟ ਕੱਢੇ ਪਏ ਨੇ। ਹਾਂ ਇਹ ਮਸਲਾ ਕੀ ਹੈ ਵੀ ਇਹਦੀ ਸੰਭਾਲ ਜਿਹੜੀ ਹੈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਹੁਣ ਪਿੱਛੇ ਜੇ ਸਾਡਾ ਬੰਦਾ ਮੇਨ ਜਿਹੜਾ ਇਹਨੂੰ ਦੇਖਦਾ ਆ, ਉਹ ਫਰਾਰ ਹੋ ਗਿਆ ਸੀਗਾ, ਉਹ ਉਹਦੇ ਕਰਕੇ ਮੈਨੂੰ ਬੜੀ ਪਰੇਸ਼ਾਨੀ ਆਈ।
ਤੇ ਹੁਣ ਲੱਗਿਆ ਹੋਇਆ ਬੰਦਾ ਸਾਡਾ ਆ ਪੁਸ਼ਪਿੰਦਰ, ਇਹ ਪੂਰਾ ਰੱਖਦਾ ਧਿਆਨ ਸਾਡੇ ਬਾਗ ਦਾ। ਇੱਕ ਮਹੀਨਾ ਫਰਾਰ ਰਿਹਾ ਹੈ, ਉਹਦੇ ਕਰਕੇ ਦੋ ਮਹੀਨੇ ਬਹੁਤ ਜ਼ਿਆਦਾ ਜਿਹੜਾ ਖਰਾਬ ਹੋ ਗਿਆ ਸੀਗਾ। ਹੁਣ ਆਇਆ ਦੁਬਾਰਾ ਇਹ, ਤੇ ਹੁਣ ਚਲੋ ਹੋ ਜਾਂਦਾ ਵੀ ਭਾਈ ਜੇ ਆਪਾਂ ਬਾਹਰ ਰਹਿੰਦੇ ਹਾਂ ਮੋਹਾਲੀ, ਤਾਂ ਕਰਕੇ ਫਿਰ ਕੇਅਰ ਮੰਗਦਾ ਤੇ ਬੰਦਾ ਕੋਲ ਨਾ ਹੋਵੇ ਤਾਂ ਬੜੀ ਦਿੱਕਤ ਆਉਂਦੀ ਆ। ਅਗਲੇ ਸਾਲ ਤੋਂ ਜਿਹੜੇ ਜਿਵੇਂ ਅਸੀਂ ਬੂਟੇ ਰੱਖੇ ਹੋਏ ਨੇ, ਇਹਦੇ ਤੇ ਆਪਾਂ ਜਿਹੜੇ ਮਤਲਬ ਪਲਾਂਟ ਵੀ ਤਿਆਰ ਕਰ ਰਹੇ ਹਾਂ, ਤੇ ਜੇ ਕਿਸੇ ਨੂੰ ਮਤਲਬ ਪਲਾਂਟ ਚਾਹੀਦੇ ਹੋਣ ਤਾਂ ਉਹ ਜਿਹੜੇ ਨੰਬਰ ਆਪਾਂ ਤੁਹਾਨੂੰ ਦੇਤੇ ਨੇ, ਇਹ 'ਤੇ ਕਾਲ ਕਰਕੇ ਐਡਵਾਂਸ 'ਚ ਆਪਣੀ ਬੁਕਿੰਗ ਕਰਾ ਸਕਦੇ ਨੇ। ਘੱਟ ਤੋਂ ਘੱਟ ਪੰਜਾਹ ਬੂਟੇ ਮਤਲਬ ਦਾ ਆਰਡਰ ਅਸੀਂ ਲਵਾਂਗੇ। ਮਦਰ ਪਲਾਂਟ ਤੁਸੀਂ ਆ ਕੇ ਜਿਹੜਾ ਫਾਰਮ ਦੇ ਉੱਤੇ ਦੇਖ ਸਕਦੇ ਹੋ ਵੀ ਹਾਂ, ਆਹ ਬੂਟੇ ਤੋਂ ਅਸੀਂ ਜਿਹੜਾ ਪਲਾਂਟ ਤਿਆਰ ਕੀਤੇ ਹੋਏ ਨੇ। ਆਹ ਸਾਹਮਣੇ ਤੁਹਾਡੇ ਪ੍ਰੂਫ ਆ ਵੀ ਜਿਹੜੇ ਸਾਡੇ ਪਲਾਂਟ ਨੇ ਉਹ ਜੂਨ ਜੁਲਾਈ ਦੇ ਜੁਲਾਈ ਅਗਸਤ ਦੇ ਵਿੱਚ ਇਹਦਾ ਫਰੂਟ ਹਾਰਵੈਸਟ ਲਈ ਆ ਜਾਂਦਾ ਆ, ਕਿਉਂਕਿ ਜਿਹੜੀ ਹੋਰ ਵਰਾਇਟੀਆਂ ਨੇ ਜਿਵੇਂ ਕੁੰਭ ਕਾਠ ਆ, ਉਹ ਦਸੰਬਰ ਜਨਵਰੀ ਦੇ ਵਿੱਚ ਫਰੂਟ ਆਉਂਦਾ, ਉਦੋਂ ਆਪਾਂ ਨੂੰ ਉਹਦਾ ਰੇਟ ਨਹੀਂ ਮਿਲਦਾ, ਤੇ ਇਹ ਸੀਜ਼ਨ 'ਚ ਇਹਦਾ ਰੇਟ ਜਿਹੜਾ ਵਧੀਆ ਮਿਲ ਜਾਂਦਾ। ਠੀਕ ਆ ਜੀ, ਸਤਿ ਸ਼੍ਰੀ ਅਕਾਲ।